ਜੈ ਭੀਮ ਜੀ। ਵੈਸੇ ਮੈਂ ਬਾਹਲੀ ਕੰਟਰੋਵਰਸੀ 'ਚ ਪੈਂਦਾ ਨਹੀਂ ਹੁੰਦਾ, ਪਰ ਮਤਲਬ ਇੱਕ ਇੱਕ ਗੱਲ ਨਾ ਝੋਟੇ ਨੂੰ ਪੁੱਛਣੀ ਸੀ। ਪਲਵਿੰਦਰ ਝੋਟਾ ਨਹੀਂ, ਇਹਨੇ ਨਸ਼ਾ ਵਿਰੋਧੀ ਇੱਕ ਮੰਚ ਬਣਾਇਆ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਸੀ। ਬਹੁਤ ਵਧੀਆ ਗੱਲ ਸੀ, ਚੰਗੀ ਗੱਲ ਆ, ਜਿਹੜਾ ਸੋਹਣਾ ਬੰਦਾ ਕੰਮ ਕਰਦਾ ਉਹ ਸੋਹਣਾ ਹੀ ਕਹਿਣਾ ਚਾਹੀਦਾ। ਪਰ ਇੱਕ ਕੁੜੀ ਸੀ ਕਾਂਸਟੇਬਲ ਅਮਨਦੀਪ ਕੌਰ, ਫੜੀ ਗਈ ਸੀਗੀ। ਚਲੋ ਗਲਤ ਕੰਮ ਕਰਦੀ ਫੜੀ ਗਈ, ਤੇ ਬੜਾ ਝੋਟੇ ਨੇ ਪ੍ਰਚਾਰ ਕੀਤਾ ਸੀਗਾ ਵੀ ਕਿ ਇਹ ਦਲਿਤਾਂ ਦੀ ਕੁੜੀ ਆ, ਇਹ ਐਸਸੀ ਪਰਿਵਾਰ ਚੋਂ ਆ, ਫਲਾਨੇ ਪਿੰਡ ਦੀ ਆ ਇਹ, ਤੇ ਇਹਦਾ ਮਤਲਬ ਦਿਹਾੜੀ ਕਰਦੇ ਸੀ, ਅੱਜ ਇਹਦੇ ਕੋਲ ਮਤਲਬ ਇੰਨੀਆਂ ਮਹਿੰਗੀਆਂ ਘੜੀਆਂ ਕਿੱਥੋਂ ਆਈਆਂ ਤੇ ਇਹਦੇ ਕੋਲ ਥਾਰ ਕਿੱਦਾਂ ਆ ਗਈ। ਬਹੁਤ ਮਤਲਬ ਉਹਨੇ ਜੀ ਇਹ ਕਾਫੀ ਜਾਣਿਆਂ ਨੇ ਮਤਲਬ ਪ੍ਰਚਾਰ ਕੀਤਾ ਸੀ ਜਿਹੜੇ ਫੇਸਬੁੱਕੀ ਵਿਦਵਾਨ ਆ। ਤੇ ਸੋ ਮੈਂ ਇਸ ਕਰਕੇ ਬੇਨਤੀ ਕਰਨੀ ਸੀ, ਵੈਸੇ ਮੈਂ ਜ਼ਿਆਦਾ ਇਹਨਾਂ ਚੱਕਰਾਂ 'ਚ ਪੈਂਦਾ ਨਹੀਂ, ਤੇ ਪਰ ਉੱਦਾਂ ਫਿਰ ਵੀ ਬੇਨਤੀ ਕਰਨੀ ਸੀ, ਇੱਕ ਵਾਰੀ ਮੇਰੇ ਵੀਰਾਂ ਨੇ ਮਾੜਾ ਜਿਹਾ ਵੀਡੀਓ ਇਹਨਾਂ ਕੋਲ ਭੇਜ ਦੋਗੇ ਤੇ ਚੰਗੀ ਗੱਲ ਆ। ਆਪਣੇ ਇੱਕ ਡੀਆਈਜੀ ਸਾਹਿਬ ਫੜ ਹੋਏ ਆ, ਭੁੱਲਰ ਸਾਹਿਬ, ਡੀਜੀ ਡੀਆਈਜੀ ਭੁੱਲਰ ਸਾਹਿਬ ਫੜ ਹੋਏ ਆ, ਤੇ ਥੋੜ੍ਹੀ ਜਿਹੀ ਰਕਮ ਫੜ ਹੋਈ ਉਹਨਾਂ ਕੋਲ, ਮੇਰੇ ਹਿਸਾਬ ਨਾਲ ਕੋਈ ਕਰੋੜਾਂ 'ਚ ਹੋਣੀ ਆ ਸ਼ਾਇਦ। ਤੇ ਮਤਲਬ ਪੁੱਛਣਾ ਸੀ ਉਹ ਮਤਲਬ ਕਿੱਦਾਂ ਕੌਣ ਆ ਬੰਦਾ ਉਹ ਭੁੱਲਰ ਸਾਹਿਬ, ਤੇ ਮਾੜਾ ਦੱਸੋ ਜੇ ਝੋਟਾ ਦੱਸ ਦੇਵੇ ਤਾਂ ਬਹੁਤ ਚੰਗੀ ਗੱਲ ਆ ਜੀ, ਕਿਉਂਕਿ ਉਹ ਕੁੜੀ ਦੇ ਬਾਰੇ ਦੱਸਿਆ ਸੀ ਇਹਨੇ ਫਲਾਣੇ ਪਿੰਡ ਦੀ ਹੈ, ਫਲਾਣੇ ਥਾਂ ਵਿਆਹੀ ਸੀ, ਛੁੱਟ ਛੁਡਾ ਹੋ ਗਿਆ ਸੀ ਤੇ ਦਲਿਤਾਂ ਦੀ ਕੁੜੀ ਹੈ।